ਇੱਕ ਨਾ ਮੇਰਾ ਕੱਲ ਵੀ ਸਿਹਤ ਡਾਊਨ ਸੀ, ਅੱਜ ਵੀ ਮੈਨੂੰ ਪੱਤਰਕਾਰ ਭਰਾਵਾਂ ਨੇ ਸਵਾਲ ਪੁੱਛਿਆ ਸੀਗਾ, ਉਹ ਉਹਦਾ ਮੈਂ ਸਵਾਲ ਦਾ ਜਵਾਬ ਨਾ ਚੰਗੀ ਤਰ੍ਹਾਂ ਦੇ ਨਹੀਂ ਸਕਿਆ। ਕੁਝ ਪੱਤਰਕਾਰ ਭਰਾਵਾਂ ਨੇ ਪੁੱਛਿਆ ਸੀਗਾ ਵੀ ਤੂੰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਚਲੋ ਆਹ ਤਾਂ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ, ਇਹਦੇ ਲਈ ਤਾਂ ਅਸੀਂ ਮਰਨ ਮਿਟਣ ਨੂੰ ਤਿਆਰ ਆ, ਹਨਾ। ਪੰਜਾਬ ਦੀ ਕੋਈ ਅਸੀਂ ਇੱਕ ਲੜਾਈ ਨਹੀਂ ਲੜਦੇ ਸੀ, ਹਰ ਇੱਕ ਮੁੱਦੇ ਤੇ ਲੜਾਈ ਲੜ ਰਹੇ ਹਾਂ। ਪਰ ਜਿਹੜਾ ਇੱਕ ਨਾ ਮੈਂ ਪਿੱਛੇ ਜੇ ਮੁੱਦਾ ਉਠਾਇਆ ਸੀਗਾ, ਉਹ ਆਪਣਾ ਇਮੀਗ੍ਰੇਸ਼ਨ ਵਾਲਾ, ਏਜੰਟਾਂ ਵਾਲਾ, ਹਨਾ, ਕਹਿੰਦੇ ਵੀ ਬਾਈ ਤੂੰ ਹੁਣ ਜੇਲ੍ਹ ਚੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਵੀ ਡਰ ਤਾਂ ਨਹੀਂ ਗਿਆ ਜਾਂ ਘਬਰਾ ਤਾਂ ਨਹੀਂ ਗਿਆ। ਮੈਂ ਉਹ ਦੱਸਦਾ, ਜਿਨ੍ਹਾਂ ਨੇ ਪੰਜਾਬ ਦਾ ਕਰੋੜਾਂ ਰੁਪਈਆ ਖਾਧਾ, ਲੱਖਾਂ ਰੁਪਈਆ ਖਾਧਾ ਆ, ਮੈਂ ਅਸੀਂ ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਹਾਂ। ਹੁਣ ਅਸੀਂ ਇੱਧਰ ਥੋੜਾ ਸਾਡਾ ਧਿਆਨ ਹੈ ਇਹ ਅੰਦੋਲਨ ਵੱਲ, ਇਹ ਲੜਾਈ ਜਿੱਤਣ ਵੱਲ। ਮੈਂ ਸਾਰੇ ਹੀ ਜਿਹੜੇ ਟਰੈਵਲਿੰਗ ਏਜੰਟ ਨੇਗੇ, ਜਿਨ੍ਹਾਂ ਨੇ ਲੱਖਾਂ ਰੁਪਈਆ, ਅੱਜ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗ ਗਈ, ਪੈਂਤੀ ਲੱਖ ਰੁਪਈਆ ਹਨਾ ਉਹਦਾ, ਪੈਂਤੀ ਲੱਖ ਰੁਪਈਆ ਮਾੜਾ ਜਿਹਾ ਬਣਾ ਲਾ ਯਾਰ, ਪੈਂਤੀ ਲੱਖ ਰੁਪਈਆ ਸੀਗਾ ਉਹਦਾ। ਉਹਦਾ ਪੈਂਤੀ ਲੱਖ ਦੇ ਵਿੱਚੋਂ ਅੱਜ ਹੀ ਮੈਂ ਉਹਦੇ ਤੇ ਨਾਲ ਤਾਂ ਪਰਚਾ ਦਰਜ ਕਰਵਾਇਆ। ਮੈਂ ਡੀਐਸਪੀ ਨੂੰ ਕਹਿਤਾ ਸੀਗਾ, ਮੈਂ ਕਿਹਾ ਵੀ ਜਦ ਤੱਕ ਪਰਚਾ ਦਰਜ ਕਰਕੇ ਦਸ ਦਿਨਾਂ ਦੇ ਵਿੱਚ ਇਹਦੇ ਪੈਸੇ ਦਵਾ। ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲਓ। ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਕੱਲੇ ਕੱਲੇ ਆਪਣਾ ਜ਼ਿਲ੍ਹੇ ਦਾ, ਕੱਲੇ ਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ, ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਲੂਸ ਕੱਢਣਾ ਇਦੋਂ ਵੱਡਾ। ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ, ਜਾਂ ਤਾਂ ਲੋਕਾਂ ਦੇ ਉਮੀਦ ਨੂੰ ਪੈਸੇ ਮੋੜ ਦੇਣ ਵਾਪਸ ਜਿਨ੍ਹਾਂ ਜਿਨ੍ਹਾਂ ਤੁਸੀਂ ਲੈਤੇ ਨੇਗੇ, ਨਹੀਂ ਹੁਣ ਇਹ ਹਿਸਾਬ ਲਾ ਲਓ ਵੀ ਪਹਿਲਾਂ ਨਾਲੋਂ ਵੱਡਾ ਗਿੱਧਾ ਪਊ ਤੇ ਪਹਿਲਾਂ ਨਾਲੋਂ ਵੱਧ ਜਲੂਸ ਨਿਕਲੂਗਾ। ਪ੍ਰਸ਼ਾਸਨ ਨੂੰ ਮੈਂ ਇੱਕ ਵਾਰ, ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ, ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਵੀ ਆਹ ਇਹਨਾਂ ਤੋਂ ਇੰਨਾ ਪੈਸਾ ਲੈਣਾ ਜੀ, ਇਹਦੇ ਤੇ ਤੇ ਜ਼ਿਆਦਾ ਤੁਸੀਂ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਨੇਗੇ ਹਨਾ ਅਗਲੇ ਲੈਣ ਵਾਲੇ। ਔਰ ਡੀਐਸਪੀ ਨੂੰ, ਐਸਐਚਓ ਨੂੰ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਹੜਾ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦਿਆ ਕਰਾਂਗੇ, ਪਰਚਾ ਦਰਜ ਕਰਕੇ ਵੀ ਤੋਂ ਪੈਸੇ ਵਾਪਸ ਕਰਵਾਓ, ਨਾਲੇ ਚਾਰ ਸੌ ਵੀਹ ਦਾ ਜਿਹੜੇ ਜਿਹੜੇ ਧਰਾਵਾਂ ਲੱਗਦੇ ਨੇ ਠੋਕ ਕੇ ਇਹਨਾਂ ਨੂੰ ਅੰਦਰ ਸੁੱਟੋ, ਨਹੀਂ ਤਾਂ। ਤੇ ਇਸ ਤੋਂ ਬਾਅਦ ਜਦੋਂ ਕੋਈ ਨਹੀਂ ਮਸਲਾ ਹੱਲ ਹੋਊਗਾ ਤਾਂ ਫਿਰ ਇਸ ਤੋਂ ਬਾਅਦ ਇਹ ਹਿਸਾਬ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ, ਇਹਦੀ ਮੈਂ ਜੜ ਪੱਟ ਕੇ ਹਟਣੀ ਹੈ, ਜੜ ਖਤਮ ਕਰਕੇ ਹਟਣੀ ਹੈ। ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵੱਧ ਦਿੱਤਾ ਕਿ ਸਾਡਾ ਪੁੱਤ, ਸਾਡਾ ਨੌਜਵਾਨ ਸਾਡੇ ਲਈ, ਸਾਡੇ ਨੌਜਵਾਨਾਂ ਦੀ ਲੜਾਈ ਲੜ ਰਿਹਾ, ਕਿਉਂਕਿ ਸਾਡਾ ਪੰਜਾਬ ਆ ਜਿਹੜਾ ਵਿਹਲਾ ਹੋ ਗਿਆ। ਸਾਡੇ ਵੀਹ ਬਾਪੂ ਜੀ, ਇਹ ਤੁਹਾਨੂੰ ਮੈਂ ਗੱਲ